ਦੇਖੋ ਕਿੰਨਾ ਸੋਹਣਾ ਕੀਤਾ ਹੋਇਆ ਹੈ। ਰੇਟ ਕਿੰਨਾ ਵੀਰ ਜੀ? ਰੇਟ 550 ਰੁਪਈਆ, 550 ਰੁਪਏ 'ਚ ਦੇ ਦੇ ਕੋਈ ਜ਼ਿੰਮੇਵਾਰ ਆ ਵੀਰ ਜੀ। ਇਹਨੇ ਬਾਈ ਜੀ ਸਿੱਲ ਨਾ ਪਟਾਓ। ਦੇਖੋ ਪੂਰਾ ਗੌਰ ਨਾਲ ਦੇਖੋ, ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਰੇਟ ਕਿੰਨਾ? 200। 200 ਰੁਪਈਆ ਰੇਟ ਹੈ ਵੀਰ ਜੀ, ਨੈਟ ਫਿੱਟ 200 ਰੁਪਈਆ ਰੇਟ। ਬਾਈ ਜੀ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ ਮਾਈਸਰ ਖ਼ਾਨਾ, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਇਹ ਸ਼ੋਰੂਮ ਹੈ ਕੱਪੜੇ ਦਾ। ਆਪਾਂ ਵੀਰ ਜੀ 5-4 ਦਿਨਾਂ ਬਾਅਦ ਵੀਡੀਓ ਪਾਉਣੇ ਹੁੰਦੇ ਆ, ਬਾਹਲੀ ਛੇਤੀ ਤਾਂ ਫਿਰ ਪਾਉਂਦੇ ਨਹੀਂ, ਕਿਉਂ ਕੰਮ ਬਹੁਤ ਜ਼ਿਆਦਾ ਹੁੰਦਾ ਵੀਰ ਜੀ, ਸੰਭਾਲਣਾ ਪੈਂਦਾ, ਟਾਈਮ ਨਹੀਂ ਹੁੰਦਾ ਆਪਣੇ ਕੋਲੇ। ਤੇ ਇਹ ਰੋਜ਼ ਦੀ ਰੋਜ਼ ਵੀ ਨਹੀਂ ਬਾਈ ਜੀ ਠੀਕ ਆਉਂਦਾ। ਆਪਾਂ 5-6 ਦਿਨਾਂ ਬਾਅਦ ਵੀਡੀਓ ਪਾਉਣੇ, 4-5 ਦਿਨਾਂ ਬਾਅਦ, ਕਿਉਂਕਿ ਤੁਹਾਡੇ ਵੀ ਕੁਝ ਪੱਲੇ ਪੈ ਜੇ, ਦਿਖਾਈਏ ਤੁਹਾਨੂੰ ਅਸੀਂ ਵੀ ਆਹ ਚੀਜ਼ ਨਵੀਂ ਆਈ ਹੈ, ਕੀ ਰੇਟ ਹੈ, ਤੇ ਸਾਨੂੰ ਵੀ ਕੋਈ ਮਾੜਾ ਮੋਟਾ ਸਵਾਦ ਆਵੇ ਵੀ ਹਾਂ, 5-4 ਦਿਨਾਂ ਬਾਅਦ ਬਾਈ ਰੋਜ਼ ਦੀ ਰੋਜ਼ ਲੋਟ ਨਹੀਂ ਆਉਂਦੀ ਵੀਡੀਓ। ਤੇ ਵੀਰ ਜੀ, ਆਪਾਂ ਤੁਹਾਡਾ 10 ਕੁ ਮਿੰਟਾਂ ਦਾ ਟਾਈਮ ਲੈਣਾ ਹੈ। ਤੁਹਾਨੂੰ 10 ਮਿੰਟਾਂ ਦੇ ਵਿੱਚ ਹੀ ਸਾਰੀ ਦੁਕਾਨ ਦਿਖਾ ਦੂੰਗਾ ਮੈਂ, 10 ਮਿੰਟਾਂ ਵਿੱਚ ਸਭ ਕੁਝ ਦੱਸ ਦੂੰ ਤੁਹਾਨੂੰ ਵੀ ਕੀ ਰੇਟ ਹੈ, ਕੀ ਗੱਲਬਾਤ ਹੈ। ਮੈਂ ਆਈ ਵੀਡੀਓ ਦੱਸਦਾ ਵੀਰੇ, ਇੱਕ ਤਾਂ ਵੀਰ ਜੀ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਤੁਹਾਡੀ ਸਬਸਕ੍ਰਾਈਬ ਸਾਰਿਆਂ ਨੂੰ ਪਤਾ ਲੱਗ ਜਾਂਦਾ, ਵੀਰ ਬਣ ਕੇ ਜ਼ਰੂਰ ਦੱਬ ਦਿਆ ਕਰੋ। ਵੀਡੀਓ ਤਾਂ ਬਹੁਤ ਜਾਣੇ ਦੇਖਦੇ ਹੋ ਤੇ ਪਰ ਜਿਹੜਾ ਸਬਸਕ੍ਰਾਈਬ ਕਰਦੇ ਹੋ, ਘੱਟ ਕਰਦੇ ਹੋ, ਸਾਨੂੰ ਦੱਸਦਾ ਹੈ, YouTube ਵਾਲੇ ਦੱਸਦੇ ਆ। ਇਹ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀਰ ਬਣ ਕੇ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਐ ਨਾ ਕਰਿਆ ਕਰੋ। ਤੇ ਆਪਾਂ ਤੁਹਾਨੂੰ ਵੀਡੀਓ ਸ਼ੁਰੂ ਕਰਦੇ ਹਾਂ, ਵਧੀਆ design ਦਿਖਾਵਾਂਗੇ ਆਪਾਂ। ਇੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਪੂਰਾ ਗੌਰ ਨਾਲ ਦੇਖਿਆ ਕਰੋ ਵੀਰੇ, ਵੀ ਕੀ ਇਹ ਰੇਟ ਬੋਲਦਾ ਹੈ, ਕੀ ਰੇਟ ਲੋਕਾਂ ਦੀਆਂ ਵੀਡੀਓ ਹੁੰਦੀਆਂ, ਕੀ ਕੁਆਲਿਟੀ ਦਿੰਦਾ ਇਹ। ਆਪਾਂ ਤਾਂ ਇਹ ਕਹਿੰਦੇ ਵੀ ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ, ਰੇਟ ਚੈੱਕ ਕਰੋ ਤੇ ਕੁਆਲਿਟੀ ਚੈੱਕ ਕਰੋ। ਮਾਲ ਜਿੱਥੋਂ ਮਰਜ਼ੀ ਲੈ ਲਓ, ਕੋਈ ਗੱਲ ਨਹੀਂ, ਆਪਾਂ ਤਾਂ ਕਹਿਣਾ ਮਾਲ ਇੱਕ ਨੰਬਰ ਵੇਚਣਾ ਸੀ। ਤੇ ਇੱਕ ਆਪਣਾ ਜਿਹੜਾ ਕੰਮ ਹੈ ਵੀਰ ਜੀ, ਇਹ ਹੋਲਸੇਲ ਦਾ ਕੰਮ ਹੈ। ਕੋਈ ਜਿੰਨਾ ਮਰਜ਼ੀ ਵੱਡੀ ਪੱਧਰ ਤੇ ਲੈ ਲੇ ਦੁਕਾਨਦਾਰ ਵੀਰੇ, ਵੀਰ ਭਰਾਵਾਂ ਨੂੰ ਬੇਨਤੀ ਹੈ, ਦੁਕਾਨਦਾਰ ਨੂੰ ਤਾਂ ਖਾਸ ਕਰ ਮੈਂ ਡਿਸਕਾਊਂਟ ਦਿੰਦਾ ਤੇ ਵੀ ਕਿਉਂਕਿ ਉਹਨਾਂ ਨੇ ਗਾਹਾਂ ਵੇਚਣਾ ਹੁੰਦਾ ਵੀਰਾਂ ਨੇ। ਆਪਾਂ ਇਹ ਗੱਲ ਦਾ ਵਾਅਦਾ ਕਰਦੇ ਹਾਂ ਵੀ ਐਦੂੰ ਸਸਤਾ ਮੈਨੂੰ ਕੋਈ ਰੇਟ ਦੇ ਨਹੀਂ ਸਕਦਾ। ਮੈਂ ਬਹੁਤ ਜ਼ਿਆਦਾ ਥੱਲੇ ਰੇਟ ਸਿੱਟਦਾ, ਆਪਾਂ ਨੂੰ ਖਰਚਾ ਖੁਰਚਾ ਕੋਈ ਨਹੀਂ ਵੀਰੇ, ਇਕੱਲੇ ਨਗ ਦੇ ਨਗ ਹੈ, ਮੀਆਂ ਬੀਬੀ ਆ, ਬੱਚਾ ਹੈ, ਚਾਰੇ ਕੰਮ ਕਰਦੇ ਆ, ਕੋਈ ਦੁਕਾਨ ਦਾ ਖਰਚਾ ਨਹੀਂ, ਕੋਈ ਹੋਰ ਖਰਚਾ ਨਹੀਂ, ਤੇ ਉਹੀ ਖਰਚੇ ਕੱਢ ਕੇ ਤੁਹਾਨੂੰ ਅਸੀਂ ਰਿਆਇਤ ਲਾਉਂਦੇ ਆ ਇਸ ਗੱਲ ਤੇ। ਤੇ ਉਹ ਆਪਾਂ ਵੀਡੀਓ ਸ਼ੁਰੂ ਕਰਦੇ ਆਂ। ਵੀਡੀਓ ਚੈੱਕ ਕਰੋ ਵੀਰੇ, ਦੇਖੋ ਕੀ ਗੱਲਬਾਤ ਹੈ। ਪਹਿਲਾਂ ਤਾਂ ਵੀਰੇ ਆਪਾਂ ਇਹ ਸ਼ਿਮਰ ਦਾ ਸੂਟ ਹੈ ਬਾਈ ਜੀ, ਇਹ ਨਵਾਂ ਆਇਆ ਮਾਲ, ਬਿਲਕੁਲ ਜਮਾਂ ਫਰੈਸ਼ ਸੂਟ ਸ਼ਿਮਰ ਦਾ ਹੈ, ਪੂਰੀ ਫੁੱਲ ਲੈਂਥ ਹੈ। ਆਹ ਕਰੋ ਚੈੱਕ ਵੀਰੇ, ਸ਼ਿਮਰ ਦਾ ਸੂਟ ਹੈ ਵੀਰੇ, ਝਲਕਾਂ ਮਾਰਦਾ ਸੂਟ, ਇੱਕ ਨੰਬਰ ਜਮਾਂ। ਕੁਆਲਿਟੀ ਦੇਖੋ ਵੀਰੇ, ਕੁਆਲਿਟੀ ਦਾ ਇੱਕ ਨੰਬਰ ਚੀਜ਼ ਹੈ ਜਮਾਂ ਵੀਰੇ, ਕੰਚ ਵਰਗਾ ਕੱਪੜਾ ਹੈ ਜਮਾਂ। ਇਹ ਆ ਇਹਦੀ ਬਾਟਮ ਆਈ ਹੈ, ਬਾਟਮ ਦਾ ਕੱਪੜਾ ਵੀ ਬਾਈ ਕਾਹਦਾ ਨਾ ਜਮਾਂ ਕਮਾਲ ਦਾ ਕੱਪੜਾ ਹੈ। ਚੈੱਕ ਕਰੋ, ਦੇਖ ਕੇ ਵੀਰ ਜੀ ਭੁੱਖ ਲਹਿੰਦੀ ਹੈ ਦੇਖ ਕੇ। ਦੇਖੋ ਬਾਟਮ ਦਾ ਕੱਪੜਾ ਪੂਰਾ ਬਾਈ ਜੀ, ਫੁੱਲ ਲੈਂਥ ਹੈ, ਕੋਈ ਘੱਟ ਨਹੀਂ, ਕੋਈ ਇਹਦੇ ਲਾਈਨਿੰਗ ਨਹੀਂ ਲੱਗਦੀ। ਇੱਕ ਵੀਰ ਜੀ ਮੈਂ ਹੋਰ ਤੁਹਾਨੂੰ ਦੱਸ ਦਿਆਂ, ਇਹਦੇ ਲਾਈਨਿੰਗ ਨਹੀਂ ਲੱਗਦੀ ਵੀਰ ਜੀ, ਇਹ ਆਪਣੀ ਜ਼ਿੰਮੇਵਾਰੀ ਹੈ। ਸ਼ਿਮਰ ਦਾ ਸੂਟ ਹੈ, ਨਾਲ ਆਹ ਮੈਚਿੰਗ ਹੈ, ਨਾਲ ਬਾਟਮ ਦਾ ਕੱਪੜਾ ਹੈ। ਤੇ ਵੀਰ ਜੀ ਆਹ ਮਸਲੀਨ ਦਾ ਦੁਪੱਟਾ ਹੈ। ਦੁਪੱਟਾ ਦੇਖ ਕੇ ਵੀਰ ਜੀ ਭੁੱਖ ਲਹਿੰਦੀ ਹੈ ਜਮਾਂ। ਦੇਖੋ, ਇਹ ਮਸਲੀਨ ਦਾ ਦੁਪੱਟਾ ਹੈ ਵੀਰ ਜੀ, ਪ੍ਰਿੰਟ ਦੁਪੱਟਾ ਹੈ। ਦੁਪੱਟਾ ਦੇਖ ਕੇ ਵੀਰ ਜੀ ਪੂਰਾ ਫੁੱਲ ਸਾਈਜ਼ ਹੈ ਦੁਪੱਟੇ ਦਾ। ਦੁਪੱਟਾ ਚੈੱਕ ਕਰ ਲਓ ਸਮਾਰ ਕੇ ਵੀਰ ਜੀ, ਕਿਉਂ ਐ ਵੀ ਸਾਰਾ ਤਾਂ ਦਿਖਾ ਨਹੀਂ ਸਕਦੇ ਆਪਾਂ, ਇੱਕ ਦੋ ਪੀਸ ਹੀ ਦਿਖਾਵਾਂਗੇ। ਦੁਪੱਟਾ ਚੈੱਕ ਕਰੋ, ਦੁਪੱਟਾ ਮਸਲੀਨ ਹੈ ਵੀਰ ਜੀ, ਤੇ ਜਿਹੜਾ ਸੂਟ ਹੈ ਇਹ ਸ਼ਿਮਰ ਦਾ ਸੂਟ ਹੈ। ਤੇ ਜਿਹੜਾ ਇਹਦਾ ਰੇਟ ਹੈ ਵੀਰ ਜੀ ਉਹ 1000 ਰੁਪਏ ਵੀਰ ਜੀ, ਇੱਕ 1000 ਰੁਪਏ ਦਾ ਸੂਟ ਹੈ, ਪੂਰਾ ਸਟੈਂਡਰਡ ਦਾ ਸੂਟ ਹੈ। ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਲੈ ਕੇ ਜਾਣਗੇ, ਉਹਨਾਂ ਨੂੰ ਮੈਂ ਵਾਰ-ਵਾਰ ਕਹਿਣਾ, ਉਹਨਾਂ ਨੂੰ ਲੈਸ ਲਾਵਾਂਗੇ ਤੇ ਉਹ ਆਪਾਂ ਜਦੋਂ ਇੱਥੇ ਆਉਣਗੇ ਉਹਨਾਂ ਨੂੰ ਦੱਸਾਂਗੇ ਵੀ ਆਹ ਰੇਟ ਹੈ। ਆਹ ਦੇਖੋ ਵੀਰ ਜੀ, ਇੱਕ ਤੁਹਾਨੂੰ ਹੋਰ ਦਿਖਾਉਂਦੇ ਆ। ਕੱਪੜਾ ਬਾਈ ਜੀ ਕਮਾਲ ਦਾ ਹੈ ਜਮਾ, ਕਰੋ ਚੈੱਕ। ਕੋਈ ਨਹੀਂ, ਕੇਰਾਂ ਆ ਕੇ ਤੁਸੀਂ ਦੁਕਾਨ ਤੇ ਵਿਜ਼ਿਟ ਕਰੋ। ਰੇਟ ਤਾਂ ਉਧਰੋਂ ਉਧਰ ਹੀ ਮਾੜਾ ਮੋਟਾ ਹੋ ਜਾਣਾ, ਕੋਈ ਗੱਲ ਨਹੀਂ ਵੀਰੇ, ਆਪਾਂ ਨਾਰਾਜ਼ ਨਹੀਂ ਕਿਸੇ ਨੂੰ ਕਰਦੇ। ਜਿਵੇਂ ਕੋਈ ਪੰਜੀ ਦੁੱਕੀ ਉਧਰੋਂ ਉਧਰ ਹੀ ਹੁੰਦੀ ਆ, ਆਪਾਂ ਕਰ ਦਿੰਦੇ ਆ, ਕੋਈ ਗੱਲ ਨਹੀਂ। ਤੇ ਕੱਪੜਾ ਬਾਈ ਜੀ ਕਮਾਲ ਦਾ ਕੱਪੜਾ, ਤੁਸੀਂ ਕੱਪੜਾ ਨਹੀਂ ਇਹ ਜਿਹਾ ਦੇਖ ਸਕਦੇ। ਸ਼ਿਮਰ ਦਾ ਸੂਟ ਹੈ। ਜਿਹੜੀ ਆ ਬਾਟਮ ਹੈ ਇਹ ਵੀ ਮਸਲੀਨ ਦੀ ਹੈ। ਤੇ ਜਿਹੜਾ ਦੁਪੱਟਾ ਹੈ ਵੀਰ ਜੀ, ਇਹ ਤਾਂ ਜਮਾਂ ਕਮਾਲ ਦਾ ਹੀ ਆ ਦੁਪੱਟਾ ਤਾਂ। ਮਸਲੀਨ ਦਾ ਦੁਪੱਟਾ, ਦੁਪੱਟੇ ਦਾ ਸਾਈਜ਼ ਬਹੁਤ ਡਬਲ ਹੈ ਵੀਰ ਜੀ। ਦੇਖੋ, ਇਹ ਚੈੱਕ ਕਰੋ ਬਾਈ ਜੀ, ਦੇਖੋ ਦੁਪੱਟਾ ਦੇਖੋ ਬਾਈ ਜੀ, ਭੁੱਖ ਲਹਿੰਦੀ ਦੁਪੱਟਾ ਦੇਖ ਕੇ, ਪੂਰਾ ਫੁੱਲ ਸਾਈਜ਼ ਹੈ। ਦੇਖੋ, ਰੇਟ ਕੁੱਲ 1000 ਰੁਪਿਆ। ਵਾਧਾ ਘਾਟਾ ਮਾੜਾ ਮੋਟਾ ਦੁਕਾਨਦਾਰ ਨੂੰ ਮੈਂ ਕਹਿਣਾ ਬਾਈ ਜੀ ਲੈਸ ਲਾਉਣਾ ਜੱਚ ਕੇ ਜਮਾਂ, ਦੁਕਾਨਦਾਰ ਨੂੰ ਤਾਂ ਪੂਰਾ ਫੁੱਲ ਰੁਪਿਆ ਬਣਾਉਣਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਦੁਕਾਨਦਾਰ ਨੂੰ ਕੁਝ ਬਣੇ ਨਾ। ਵੀਰ ਜੀ ਰੰਗ ਦੇਖੋ, ਚੈੱਕ ਕਰੋ। ਦੇਖੋ, ਇੱਕ ਵੀਰ ਜੀ ਰੰਗ ਮੈਂ ਹੋਰ ਖੋਲ੍ਹ ਕੇ ਦਿਖਾਉਣਾ ਹੈ। ਊਂ ਤਾਂ ਮਾਲ ਆਪਣੇ ਕੋਲੇ ਵੀਰ ਜੀ 200-300 ਸੂਟ ਆਇਆ ਘੱਟੋ ਘੱਟ, ਮਾਲ ਬਹੁਤ ਹੈ। ਇੱਕ ਵੀਰ ਜੀ ਮੈਂ ਤੁਹਾਨੂੰ ਹੋਰ ਖੋਲ੍ਹ ਕੇ ਦਿਖਾ ਦਿਆਂ, ਆਹ ਵੀ ਬਹੁਤ ਸੋਹਣਾ ਰੰਗ ਹੈ, ਆਹ ਚੈੱਕ ਕਰੋ ਬਾਈ ਜੀ। ਮਾਲ ਤਾਂ ਵੀਰ ਜੀ ਆਪਣੇ ਕੋਲੇ ਬਾਹਰ ਗੱਠਾਂ ਪਈਆਂ, ਕਿਉਂਕਿ ਆਪਾਂ ਤਾਂ ਹੋਲਸੇਲ ਦਾ ਕੰਮ ਕਰਦੇ ਆ, ਆਪਾਂ ਕੋਈ ਐ ਨਹੀਂ ਹੈ ਵੀ ਇੱਕ ਦੋ ਸੂਟ ਨਹੀਂ ਮੰਗਾਉਂਦੇ ਹੈਗੇ ਆਪਾਂ। ਆਪਣੇ ਕੋਲੇ ਪੂਰਾ ਹੋਲਸੇਲ ਦਾ ਕੰਮ ਹੈ, ਜਿੰਨਾ ਕੋਈ ਲੋੜ ਹੈ ਕਿਸੇ ਨੂੰ ਉਨਾ ਲੈ ਸਕਦਾ। ਵੀਰ ਜੀ ਸੂਟ ਦੇਖੋ ਬਾਈ ਜੀ, ਰੰਗ ਦੇਖੋ ਸੂਟ ਦਾ ਬਾਈ, ਦੇਖ ਕੇ ਜਮਾਂ ਜੀ ਕਰਦਾ ਵੀ ਮੱਲੋ ਮੱਲੀ ਵੀ ਸੂਟ ਸੂਟ ਹੀ, ਇੱਕ ਨੰਬਰ ਸੂਟ ਹੈ, ਸ਼ਿਮਰ ਦਾ ਸੂਟ ਹੈ। ਇਹਦੀ ਵੀਰੇ ਆਹ ਬਾਟਮ ਆ ਗਈ ਨਾਲ, ਦੇਖੋ। ਤੇ ਆਹ ਤੁਹਾਨੂੰ ਦਿਖਾਉਣਾ ਦੁਪੱਟਾ ਬਾਈ ਜੀ। ਦੁਪੱਟਾ ਬਾਈ ਜੀ ਬੜਾ ਸ਼ਾਨਦਾਰ ਦੁਪੱਟਾ ਦਿੱਤਾ ਨਾਲ। ਸਪੈਸ਼ਲ ਬਾਈ ਮੰਗ ਸੀ ਗਾਹਕ ਦੀ ਵੀ ਬਾਈ ਜੀ ਮਸਲੀਨ ਦਾ ਦੁਪੱਟਾ ਲੈਣਾ ਨਾਲ, ਮਸਲੀਨ ਦੇ ਦੁਪੱਟੇ ਦੀ ਮੰਗ ਸੀ। ਦੇਖੋ ਦੁਪੱਟਾ ਦੇਖੋ ਬਾਈ ਜੀ, ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ ਵੀਰ ਜੀ, ਸੂਟ ਤੁਹਾਡੇ ਜਮਾਂ ਪਸੰਦ ਆਊਗਾ, ਇਹੋ ਜਿਹੀ ਗੱਲ ਹੀ ਨਹੀਂ ਕੋਈ ਨਾ ਪਸੰਦ ਆਵੇ। ਇਹਦਾ ਰੇਟ ਵੀ ਜੀ 1000 ਰੁਪਏ, ਦੁਕਾਨਦਾਰ ਨੂੰ ਕਰਾਂਗੇ ਕੋਈ ਗੱਲ ਨਹੀਂ ਲੈਸ ਵੀ ਜੀ ਜੱਚ ਕੇ। ਆਹ ਪਿਆ ਬਾਹਰ ਗੱਠਾਂ ਵੀ ਪਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਰ ਵੀਰ ਜੀ ਆ ਗਿਆ ਆਹ ਕਾਟਨ ਦਾ ਆ ਗਿਆ ਸੂਟ ਵੀਰੇ।
ਇਹਦੇ ਸੂਟ ਦੀ ਕੁਆਲਿਟੀ ਚੈੱਕ ਕਰੋ ਵੀਰੇ, ਕਾਟਨ ਦਾ ਸੂਟ ਹੈ ਵੀਰ ਜੀ। ਆਹ ਦੇਖੋ ਜੀ, ਗਲਮੇ ਤੇ ਪੱਟੀ ਬਣੀ ਹੋਈ ਹੈ ਵਧੀਆ ਫੁੱਲਾਂ ਦੀ, ਬਹੁਤ ਸੋਹਣੀ। ਜਿਹੜੀ ਲੈਂਥ ਹੈ ਵੀਰ ਜੀ, ਲੈਂਥ ਵੀ ਲਾ ਕੇ ਦਿਖਾ ਦਿਆਂ ਤੁਹਾਨੂੰ ਮੈਂ। ਇਹ ਵੀਰ ਜੀ ਆਹ ਦੇਖੋ ਲੈਂਥ, ਆਹ ਫੁੱਲ ਲੈਂਥ ਹੈ ਵੀਰ ਜੀ, ਕੋਈ ਲੈਂਥ ਦਾ ਕੱਪੜਾ ਨਹੀਂ ਘੱਟ, ਕੋਈ ਬਾਟਮ ਦਾ ਕੱਪੜਾ ਨਹੀਂ ਘੱਟ ਹੈਗਾ। ਤੇ ਜਿਹੜਾ ਵੀਰ ਜੀ ਦੁਪੱਟਾ, ਆਹ ਬਾਟਮ ਦਾ ਕੱਪੜਾ ਵੀਰ ਜੀ ਨਾਲ ਪਿਓਰ ਕਾਟਨ ਦਾ ਜੀ, ਪਿਓਰ ਕਾਟਨ। ਜੇ ਕੋਈ ਕਹਿ ਦੇ ਵੀ ਇਹ ਮਿਕਸਿੰਗ ਹੈ, ਆਪਾਂ ਚੈਲੰਜ ਹੈ ਵੀਰ ਜੀ, ਆਪਾਂ ਨੂੰ ਜ਼ਿੰਮੇਵਾਰ ਬੈਠੇ ਆ, ਦੇਣਦਾਰ ਆ। ਦੇਖੋ ਵੀਰ ਜੀ, ਕਾਟਨ ਹੈ ਪਿਓਰ ਜਮਾ, ਬਹੁਤ ਵਧੀਆ ਸੂਟ ਹੈ ਜੀ। ਇਹ ਆਹ ਚੈੱਕ ਕਰੋ ਵੀਰੇ, ਇਹ ਆਹ ਚੈੱਕ ਕਰੋ ਬਾਈ ਜੀ। ਰੇਟ ਸੁਣ ਕੇ ਜਮਾ ਇਹਦੀ ਕਮਾਲ ਮੰਨੋਗੇ ਵੀ ਐਡਾ ਵੱਡਾ ਦੁਪੱਟਾ ਕਾਟਨ ਦਾ ਵਧੀਆ ਤੇ ਐਡਾ ਸੋਹਣਾ ਸੂਟ, ਤੇ ਰੇਟ ਵੀ ਜੀ ਇਹਦਾ 350 ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਮੈਂ ਲਾਉਂਗਾ ਲੈਸ ਤੇ 350 ਰੁਪਿਆ ਸੂਟ, ਭਾਵੇਂ ਕੱਲਾ ਕੱਲਾ ਸੂਟ ਲਈ ਜਾਇਓ ਬਾਈ ਜੀ। ਪੂਰੀ ਵਧੀਆ ਕਮਾਲ ਦਾ ਸੂਟ ਹੈ, ਪੂਰਾ ਵਧੀਆ ਸਟੈਂਡਰਡ ਦਾ ਸੂਟ ਹੈ। ਆਹ ਦੇਖੋ ਵੀਰ ਜੀ, ਰੰਗ ਦੇਖੋ, ਇਹ 'ਚ ਰੰਗ ਚੈੱਕ ਕਰੋ, ਰੰਗ ਬਹੁਤ ਹੈ ਇਹ 'ਚ। ਬਾਹਰ ਤੁਹਾਨੂੰ ਮੈਂ ਦੱਸਿਆ ਜੀ, ਗੱਠਾਂ ਬਹੁਤ ਜ਼ਿਆਦਾ ਪਈਆਂ ਆਪਣੇ ਕੋਲੇ ਮਾਲ। ਗੱਠਾਂ ਦੀ ਫੋਟੋ ਬਾਈ ਜੀ ਦਿਖਾ ਦੇ ਮੁੰਡਿਆਂ ਨੂੰ, ਦਿਖਾ ਦੇ ਬਾਈਆਂ ਨੂੰ, ਗਾਹਕਾਂ ਨੂੰ ਵੀ ਹਾਂ ਗੱਠਾਂ ਆਪਣੇ ਕੋਲੇ ਹੈਗੀਆਂ, ਕੋਈ ਐ ਨਹੀਂ ਹੈ ਝੂਠ ਨਹੀਂ ਮਾਰਦੇ। ਵੀ ਜਿੰਨਾ ਅਗਲੀ ਦੀ ਲੋੜ ਹੈ ਉਨਾ ਮਾਲ ਲੈ ਲਓ ਵੀਰ ਜੀ, ਮਾਲ ਬਹੁਤ ਵੱਡੀ ਪੱਧਰ ਤੇ ਆਇਆ। ਇਹ ਆਹ ਦੇਖੋ ਵੀਰ ਜੀ, ਆਹ ਕਾਟਨ ਦਾ ਰੰਗ ਦੇਖੋ, ਕਿੰਨਾ ਸੋਹਣਾ ਰੰਗ ਹੈ ਵੀਰ ਜੀ। ਦੇਖੋ ਬਾਈ ਜੀ, ਬਾਹਲੀਆਂ ਪਾਰਟੀਆਂ ਇਹਦਾ ਮਾਰਦੇ ਨਹੀਂ ਨਾ ਬਾਈ ਜੀ, ਸਾਨੂੰ ਅਨਪੜ੍ਹ ਜਿਹੇ ਬੰਦਿਆਂ ਨਾ ਆਉਂਦਾ ਵੀ ਇਹਦਾ ਰੰਗ ਕਿਹੜਾ ਹੈ, ਕੀ ਗੱਲਬਾਤ ਹੈ। ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਆ। ਦੇਖੋ ਰੰਗ, ਆਹ ਰੰਗ ਹੈ ਤੇ ਆਹ ਕੁਆਲਿਟੀ ਹੈ ਤੇ ਆਹ ਇਹਦਾ ਵੀਰ ਜੀ ਬਾਟਮ ਦਾ ਕੱਪੜਾ ਹੈ। ਤੇ ਆਹ ਵੀਰ ਜੀ ਦਾ ਬਾਟਮ ਦਾ ਦੇਖੋ ਕੱਪੜਾ ਆ ਗਿਆ, ਜਿਹਨੂੰ ਕਹਿੰਦੇ ਸਲਵਾਰ ਦਾ ਕੱਪੜਾ ਵੀਰ ਜੀ। ਆਹ ਇਹ ਚੈੱਕ ਕਰੋ ਵੀਰੇ, ਦੇਖ ਕੱਪੜਾ ਦੇਖੋ ਵੀਰ ਜੀ, ਲਿਸ਼ਕਾਂ ਮਾਰਦਾ ਜਮਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਇਹਦਾ ਵੀਰ ਜੀ, ਜ਼ਿੰਮੇਵਾਰ ਬੈਠੇ ਆਪਾਂ। ਇਹ ਨਹੀਂ ਹੈ ਵੀ ਇਹ ਜਾਣ ਸਾਰ ਉਹ ਹੋ ਜੂਗਾ। ਇਹ ਦੁਪੱਟਾ ਦੇਖੋ ਵੀਰ ਜੀ, ਕਾਟਨ ਦਾ ਕਿੰਨਾ ਸੋਹਣਾ ਦੁਪੱਟਾ ਹੈ। ਮੈਂ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ, ਮੈਂ ਦੁਕਾਨਦਾਰਾਂ ਨੂੰ ਅਪੀਲ ਕਰਦਾ, ਵੇਖੋ ਵੀਰ ਜੀ, ਇਹੋ ਜਿਹਾ ਮਾਲ ਵੇਚਿਆ ਕਰੋ, ਮਾਲ ਲਿਜਾ ਕੇ ਦੇਖੋ, ਕੰਚ ਵਰਗਾ ਮਾਲ ਹੈ, ਵਧੀਆ, 2 ਰੁਪਏ ਤੁਹਾਨੂੰ ਟੱਕਰਨਗੇ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ ਦੁਪੱਟਾ ਦੇਖੋ ਕਿੱਡਾ ਵਧੀਆ। ਇਹਦਾ ਰੇਟ ਵੀਰ ਜੀ 350 ਰੁਪਿਆ ਰੇਟ ਹੈ। ਜਿਹੜੇ ਮੇਰੇ ਵੀਰ ਭਰਾ ਦੁਕਾਨਦਾਰ ਹੋਣਗੇ ਉਹਨਾਂ ਨੂੰ ਲੈਸ ਲਾਉਂਗਾ। ਤੇ ਆਪਾਂ ਨੂੰ ਚੈਲੰਜ ਹੈ ਵੀ ਇਦੂੰ ਸਸਤਾ ਆਪਾਂ ਨੂੰ ਕਿਤੋਂ ਮਿਲਦਾ ਨਹੀਂ, ਕੁਆਲਿਟੀ ਇੱਕ ਨੰਬਰ ਹੋਵੇ। ਰੇਟ ਤਾਂ ਵੀਰ ਜੀ ਘੱਟ ਹੁੰਦਾ, ਜਿਵੇਂ ਹੁਣ ਮੰਨ ਲਓ ਆਹ ਲਿਖ ਲਓ ਜੀ, ਕੀ ਕਰਾਂਗੇ ਜੀ, ਰੇਟ ਤਾਂ ਇਹਦਾ ਘੱਟ ਆ, ਸਾਡੇ ਕੋਲ ਮਾਲ ਅਸੀਂ ਉਹ ਵੀ ਰੱਖਦੇ ਹਾਂ ਮਾਲ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਵੀਰ ਬਣ ਕੇ ਮਾਲ ਤੁਸੀਂ ਉਹ ਲਓ ਜਿਹਦੀ ਲੈਂਥ ਪੂਰੀ ਹੋਵੇ ਤੇ ਮਤਲਬ ਦੁਪੱਟਾ ਪੂਰਾ ਵਧੀਆ ਫੁੱਲ ਹੋਵੇ ਤੇ ਕੁਆਲਿਟੀ ਵਧੀਆ ਚੰਗੀ ਹੋਵੇ, ਉਹ ਲੈ ਕੇ ਜਾਇਆ ਕਰੋ ਜਮਾਂ, ਤੁਹਾਨੂੰ ਲਾਂਭਾ ਵੀ ਨਾ ਆਵੇ, ਗਾਹਾਂ ਗਾਹਾਂ ਜਾ ਕੇ ਵੀ ਨਾ ਲਾਂਭਾ ਆਵੇ। ਤੇ ਇੱਕ ਵੀਰ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਆਲ ਓਵਰ। ਆ ਆ ਗਿਆ ਵੀਰੇ ਕੱਪੜਾ ਕਾਹਦਾ ਬਾਈ ਜੀ, ਜਮਾ ਮਲਾਈ ਵਰਗਾ ਕੱਪੜਾ, ਚੈੱਕ ਕਰੋ।
ਦੇਖੋ ਕੱਪੜਾ, ਬੜਾ ਸੋਹਣਾ ਕੱਪੜਾ ਬਾਈ ਜੀ, ਜਮਾਂ ਸਿਰੇ ਦਾ ਕੱਪੜਾ, ਕਾਟਨ ਵਧੀਆ ਪਿਓਰ ਡਿਜੀਟਲ ਪ੍ਰਿੰਟ ਹੈ ਉੱਤੇ। ਇਹਦਾ ਰੇਟ ਵੀਰ ਜੀ 450 ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾਂ ਲੈਸ ਲਾਵਾਂਗੇ। ਫੋਨ ਚੱਲ ਰਿਹਾ ਆਪਣਾ ਉੱਤੇ, ਫੋਨ ਜ਼ਰੂਰ ਮਾਰ ਕੇ ਪੁੱਛ ਲਿਓ ਵੀ ਕੀ ਰੇਟ ਹੈ। ਰੇਟ ਸੁਣ ਕੇ ਜਮਾਂ ਕਮਾਲ ਹੀ ਮੰਨ ਜਾਓਗੇ ਬਾਈ, ਤੁਹਾਨੂੰ ਬਹੁਤ ਹੀ ਵਧੀਆ ਡਿਸਕਾਊਂਟ ਮਿਲੂ ਇਹਦੇ ਚੋਂ ਵੀਰੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹ ਹੋਊਗਾ। ਇਹ ਆਹ design ਦੇਖੋ ਵੀਰੇ। ਇੱਕ ਵੀਰ ਜੀ, ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਬਸ ਹੱਥ ਬੰਨ੍ਹ ਕੇ ਬੇਨਤੀ ਹੈ, ਇੰਨਾ ਕੁ ਤਾਂ ਤੁਸੀਂ ਮੇਰੀ ਮੰਨ ਲਿਆ ਕਰੋ ਵੀਰੇ। ਮੈਂ ਤੁਹਾਡੀ ਸਾਰੀ ਗੱਲ ਮੰਨਦਾ ਤੇ ਬਸ ਇੰਨੀ ਕੁ ਤੁਸੀਂ ਮੇਰੀ ਮੰਨ ਲਓ ਵੀ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਬਣ ਕੇ, ਵੀਡੀਓ ਨੂੰ ਹਨੇਰੀ ਬਣਾ ਦਿਓ ਸਬਸਕ੍ਰਾਈਬ ਕਰ ਕਰਕੇ, ਕਿਉਂਕਿ ਹਰ ਇੱਕ ਕੋਲੇ ਪਹੁੰਚ ਜੇ ਵੀਡੀਓ ਬਾਈ ਬਣ ਕੇ। ਆਹ ਦੇਖੋ ਵੀਰ ਜੀ, ਪੂਰਾ ਵਧੀਆ ਕੁਆਲਿਟੀ ਹੈ ਵੀਰ ਜੀ ਇਹ। ਹੋਰ ਦਿਖਾਉਣੇ ਆ ਕੁਆਲਿਟੀ ਤੁਹਾਨੂੰ, ਕੁਆਲਿਟੀ ਦੇਖੋ। ਇਹਦਾ ਰੇਟ ਵੀਰ ਜੀ 450 ਹੈ, ਪਰ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ ਵੀਰ ਬਣ ਕੇ, ਤੁਸੀਂ ਰੇਟ ਮੈਨੂੰ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਇਹ ਮਾਨਦੇਵ ਦਾ ਸੂਟ ਹੈ ਜੀ, ਸਕਰੀਨਸ਼ਾਟ ਲੈ ਲਓ ਇਹਦਾ, ਸਕਰੀਨਸ਼ਾਟ ਵੀ ਲੈ ਲਓ, ਕੋਈ ਗੱਲ ਨਹੀਂ, ਸਕਰੀਨਸ਼ਾਟ ਲੈ ਕੇ ਭੇਜੋ। ਸਕਰੀਨਸ਼ਾਟ ਇਹਦਾ ਲਓ ਵੀਰ ਜੀ, ਦੇਖੋ ਇਹਦਾ ਵਧੀਆ ਸਾਫ਼ ਸਕਰੀਨਸ਼ਾਟ ਆਊਗਾ। ਇਹਦਾ ਸਕਰੀਨਸ਼ਾਟ ਲੈ ਕੇ ਇਹਦਾ ਨਾਲ ਮੋਹਰ ਲੈ ਲਓ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਰੇਟ ਪੁੱਛ ਲਿਓ। ਰੇਟ ਬਾਈ ਜੀ ਜਮਾਂ ਕਮਾਲ ਦਾ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇੱਕ ਵੀਰ ਜੀ ਤੁਹਾਨੂੰ ਆਹ ਦਿਖਾਉਣੇ ਆ, ਵਧੀਆ ਡਿਜੀਟਲ ਕੱਪੜਾ, ਮਲਾਈ ਵਰਗਾ ਜਮਾਂ ਕੂਲਾ। ਇਹ ਆਹ ਦੇਖੋ ਵੀਰੇ, ਦੇਖ ਵੀਰ ਜੀ ਕੱਪੜਾ ਦੇਖੋ, ਲਿਸ਼ ਲਿਸ਼ ਕਰਦਾ ਬਾਈ ਜੀ ਕੱਪੜਾ, ਕਮਾਲ ਦੇਖੋ ਕੱਪੜੇ ਦੀ। ਵੀਰ ਜੀ ਪੂਰਾ ਆਪਾਂ ਸਸਤਾ ਦਿੰਦੇ ਆ ਵੀਰ ਜੀ, ਰੇਟ ਹੀ ਆਪਾਂ 5-10 ਰੁਪਈਆਂ ਦੇ ਖੇਡਦੇ ਆ ਕੁੱਲ ਆਪਾਂ ਸੂਟ ਤੇ। ਕੋਈ ਆਪਾਂ ਛਿੱਲ ਨਹੀਂ ਪੱਟਦੇ ਤੇ ਆਪਾਂ ਤਾਂ 5-4 ਰੁਪਈਆਂ ਦੇ ਖੇਡਦੇ ਆ। ਇੱਧਰ ਸ਼ਿਮਰ ਪਿਆ ਵੀਰ ਜੀ, ਆਹ ਦੇਖੋ 350 ਰੁਪਿਆ ਰੇਟ ਹੈ ਵੀਰ ਜੀ ਪਲੇਨ ਸ਼ਿਮਰ ਦਾ। ਜ਼ਿੰਮੇਵਾਰੀ ਹੈ ਰੇਟ ਦੀ ਵੀਰ ਜੀ, ਕਾਲੀ ਲੈ ਲਓ, ਕੋਈ ਹੋਰ ਰੰਗ ਲੈ ਲਓ, ਰੰਗ ਬਹੁਤ ਪਿਆ ਹੈ। ਇਹ ਪਲੇਨ ਸ਼ਿਮਰ ਹੈ, 350 ਰੁਪਿਆ ਰੇਟ ਹੈ ਵੀਰ ਜੀ ਇਹਦਾ ਆਪਣੇ ਕੋਲੇ। ਇੱਕ ਆਹ ਆਪਣੇ ਕੋਲੇ ਸੂਟ ਆ ਗਏ ਜੀ ਮਸਲੀਨ ਦੇ। ਮਸਲੀਨ ਦੀ ਵਰਕ ਦੇਖੋ ਕਰਿਆ ਕਿੰਨਾ ਸੋਹਣਾ ਬਾਈ ਜੀ, ਭੁੱਖ ਲਹਿੰਦੀ ਜਮਾਂ। ਦੇਖੋ ਬਾਈ ਜੀ, ਇਹ ਸ਼ਿਮਰ ਦਾ, ਆਹਦਾ ਮਸਲੀਨ ਦਾ ਸੂਟ ਹੈ ਵੀਰ ਜੀ, ਪੂਰਾ ਵਧੀਆ ਕੱਪੜਾ, ਪੂਰਾ ਵਧੀਆ ਵਰਕ ਕੀਤਾ ਹੈ। ਤੇ ਦੁਪੱਟਾ ਵੀ ਨਾਲ ਬਹੁਤ ਵਧੀਆ ਮਸਲੀਨ ਦੇ ਦੁਪੱਟਾ ਹੈ ਵੀਰੇ ਇਹਦੇ ਨਾਲ। ਇਹ ਆਹ ਦੁਪੱਟਾ ਚੈੱਕ ਕਰੋ ਵੀਰੇ, ਮਸਲੀਨ ਦਾ ਸੂਟ ਹੈ ਵੀਰ ਜੀ, ਇਹ ਵਰਕ ਕੀਤਾ ਹੋਇਆ, ਬਹੁਤ ਵਧੀਆ ਘਰੇ ਹੰਢਾਉਣ ਵਾਲਾ ਕੱਪੜਾ ਹੈ, ਪੂਰਾ ਫੁੱਲ ਜ਼ਿੰਮੇਵਾਰੀ। ਇਹਦਾ ਰੇਟ ਵੀਰ ਜੀ 550 ਰੁਪਿਆ ਰੇਟ ਹੈ। ਦੁਕਾਨਦਾਰ ਮੇਰਾ ਵੀਰ ਭਰਾ ਜੇ ਕੋਈ ਇਹਨੇ ਵਰਕ ਕੀਤਾ ਲੈਣਾ, ਵਰਕ ਵਿਕਦਾ ਜਿਹਦੇ, ਉਹਨੂੰ ਲੈਸ ਲਾਊਂਗਾ, ਹੋਰ ਵੀ ਬਹੁਤ ਜ਼ਿਆਦਾ ਲੈਸ ਲਾਊਂਗਾ। ਇੱਕ ਵਾਰੀ ਆ ਕੇ ਜ਼ਰੂਰ ਪਤਾ ਕਰਕੇ ਜਾਓ ਵੀ ਕੀ ਰੇਟ ਹੈ। ਇੱਕ ਸੂਟ ਤੁਹਾਨੂੰ ਬਾਈ ਜੀ ਹੋਰ ਖੋਲ੍ਹ ਕੇ ਦਿਖਾਉਣਾ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ ਬਾਈ ਜੀ। ਸਮਾਂ ਜਦੋਂ 10 ਮਿੰਟਾਂ ਤੋਂ ਵੀਡੀਓ ਵੱਧ ਬਣ ਜਾਂਦੀ, ਫਿਰ ਕੋਈ ਦੇਖਦਾ ਨਹੀਂ। ਤੇ ਸੂਟ ਬਾਈ ਜੀ ਥੋੜ੍ਹੇ ਲਿਜਾਣ ਵਾਲੇ ਸੂਟ ਹੈ, ਦੇਖੋ।
ਖਲਿਆਰ, ਇੱਕ ਮਿੰਟ ਲਖਵਿੰਦਰ, ਖਲਿਆਰ, ਖਲਿਆਰ ਕੇ ਪਤਾ ਲੱਗਦਾ। ਇਹ ਹੁਣ ਦੇਖੋ ਵੀਰ ਜੀ, ਹੁਣ ਦੇਖੋ ਸੂਟ ਬਾਈ ਜੀ, ਜਮਾ ਕਮਾਲ ਦਾ ਸੂਟ ਹੈ ਬਾਈ ਜੀ। ਮਸਲੀਨ ਦਾ ਸੂਟ ਹੈ ਵੀਰ ਜੀ, ਪਿਓਰ ਜਮਾ, ਜ਼ਿੰਮੇਵਾਰੀ ਹੈ ਇਸ ਗੱਲ ਦੀ। ਵਰਕ ਦੇਖੋ ਕਿੰਨਾ ਸੋਹਣਾ ਕੀਤਾ ਹੋਇਆ ਹੈ। ਰੇਟ ਕਿੰਨਾ ਵੀਰ ਜੀ? ਰੇਟ 550 ਰੁਪਈਆ, 550 ਰੁਪਈਏ 'ਚ ਦੇ ਦੇ ਕੋਈ, ਜ਼ਿੰਮੇਵਾਰ ਆ ਵੀਰ ਜੀ। ਇਹ ਸੂਟ ਦੇ ਬਾਈ ਜੀ 1000 1000 ਰੁਪਈਆ ਮੰਗੀ ਜਾਂਦੇ, ਠੱਗੀ ਜਾਂਦੇ ਤੁਹਾਨੂੰ ਐਵੇਂ ਬਿਨਾਂ ਫਾਲਤੂ, ਬਿਨਾਂ ਫਾਲਤੂ ਠੱਗੀ ਜਾਂਦੇ, ਪਰ ਵੀਰ ਜੀ ਆਪਾਂ ਠੱਗੀ ਨਹੀਂ ਮਾਰਨ ਦਿੰਦੇ। ਰੇਟ ਚੈੱਕ ਕਰੋ ਤੇ ਕੁਆਲਿਟੀ ਚੈੱਕ ਕਰੋ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਊਂ ਜੱਚ ਕੇ ਜਮਾ। ਇੱਕ ਆਪਾਂ ਸ਼ਿਮਰ ਦੇ ਸੂਟ ਦਿਖਾਉਣੇ ਆ ਵੀਰ ਜੀ, ਸ਼ਿਮਰ ਦੇ ਸੂਟ। ਇਹ ਵੀ ਸ਼ਿਮਰ ਦਾ ਸੂਟ ਸੀ, ਆਹ ਵੀ ਸ਼ਿਮਰ ਦਾ ਸੂਟ ਦਿਖਾਉਣੇ ਆ ਵੀਰ ਜੀ, ਤੇ ਕਢਾਈ ਵਾਲਾ ਸੂਟ ਹੈ, ਚੈੱਕ ਕਰੋ। ਇਹ ਸੂਟ ਹੈ ਸ਼ਿਮਰ ਦਾ ਵੀਰ ਜੀ, ਵਰਕ ਵਾਲਾ ਸੂਟ ਹੈ। ਮੰਗ ਬਹੁਤ ਸੀ ਗਾਹਕ ਦੀ ਵੀ ਅਸੀਂ ਸ਼ਿਮਰ ਦਾ ਸੂਟ ਲੈਣਾ। ਦੇਖੋ ਵੀਰ ਜੀ, ਆਹ ਦੇਖੋ ਵੀਰ ਜੀ, ਚੈੱਕ ਕਰੋ। ਬਾਈ ਜੀ, ਇਹ ਸੂਟ ਦੇ 1500-1500 ਰੁਪਈਆ ਮੰਗ ਲੈਂਦੇ ਆ ਵੀਰ ਜੀ ਬਾਜ਼ਾਰ 'ਚ। ਚੈੱਕ ਕਰੋ ਸੂਟ, ਇਹਦੇ ਰੰਗ ਆਪਣੇ ਕੋਲੇ ਬਹੁਤ ਪਿਆ, ਜਿੰਨੇ ਮਰਜ਼ੀ 5, 10, 20, ਜਿੰਨੇ ਮਰਜ਼ੀ ਰੰਗ ਲੈ ਲਓ ਇਹਦੇ, ਕੋਈ ਗੱਲ ਨਹੀਂ, ਰੰਗ ਬਹੁਤ ਪਿਆ ਆਪਣੇ ਕੋਲੇ। ਇਹਦਾ ਦੁਪੱਟਾ ਦਿਖਾਉਣੇ ਵੀਰੇ ਨਾਲ। ਦੁਪੱਟਾ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ ਜਮਾ। ਆਹ ਦੇਖੋ ਬਾਈ ਜੀ, ਦੁਪੱਟਾ ਦੇਖੋ, ਗੋਟਾ ਗੂਟਾ ਲਾਇਆ ਦੁਪੱਟੇ ਤੇ, ਬਹੁਤ ਵਧੀਆ। ਦੇਖੋ, ਇਹ ਦੁਪੱਟਾ ਚੈੱਕ ਕਰੋ ਬਾਈ ਜੀ, ਕਿੱਡਾ ਵੱਡਾ ਦੁਪੱਟਾ, 2.5 ਮੀਟਰ ਦਾ ਦੁਪੱਟਾ ਬਾਈ ਜੀ। ਦੇਖੋ, ਇਹਦਾ ਰੇਟ 650 ਰੁਪਈਆ ਰੇਟ ਹੈ ਵੀਰ ਜੀ। ਦੁਕਾਨਦਾਰ ਵੀਰੇ ਵੀਰ ਭਰਾ ਨੂੰ ਲੈਸ ਲਾਊਂਗਾ ਜੱਚ ਕੇ ਜਮਾ। ਫੋਨ ਚੱਲੀ ਜਾਂਦਾ ਸਕਰੀਨ ਤੇ, ਕਾਲ ਜ਼ਰੂਰ ਕਰ ਲਓ ਵੀਰ ਬਣ ਕੇ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਮਾਲ ਆਪਣੇ ਕੋਲੇ ਜਿੰਨਾ ਮਰਜ਼ੀ ਲੈ ਲਿਓ। ਇੱਕ ਵੀਰ ਜੀ ਤੁਹਾਨੂੰ ਮੈਂ ਬੇਨਤੀ ਇਹ ਕਰਦਾ ਕਿ ਆਪਣਾ ਰੇਟ ਜਿਹੜਾ ਹੋਲਸੇਲ ਦਾ ਕੰਮ ਆਪਾਂ ਜ਼ਿਆਦਾ ਕਰਦੇ ਆਂ, ਕਿਤੇ ਇਹ ਨਾ ਸੋਚ ਲਓ ਵੀ ਇਹ ਤਾਂ ਪਿੰਡ ਮਾਈਸਰ ਖ਼ਾਨੇ 'ਚ ਬੈਠਾ, ਇਹਦੇ ਕੋਲੇ ਕੀ ਹੈ। ਤੇ ਵੀਰ ਜੀ ਬੇਨਤੀ ਇਹ ਹੈ ਵੀ ਕੇਰਾਂ ਜ਼ਰੂਰ ਇੱਕ ਵਾਰੀ ਆਓ, ਫਿਰ ਪਤਾ ਲੱਗਦਾ ਵੀ ਕੀ ਕੱਪੜੇ ਦੀ ਕੁਆਲਿਟੀ ਮਿਲਦੀ ਹੈ, ਕੀ ਤੁਹਾਨੂੰ ਰੇਟ ਮਿਲਦਾ ਹੈ। ਇੱਕ ਵੀਰ ਜੀ ਤੁਹਾਨੂੰ ਹੋਰ ਦਿਖਾਉਣੇ ਆ, ਇੱਧਰ ਆ ਜਾਓ। ਆਹ ਕਾਟਨ ਹੈ ਵੀਰ ਜੀ, ਇਹਦਾ ਰੇਟ ਕੁੱਲ 200 ਰੁਪਿਆ ਰੇਟ ਹੈ ਵੀਰ ਜੀ, ਸੁਣ ਲਓ ਗੌਰ ਨਾਲ। ਕੰਚ ਵਰਗਾ ਮਾਲ ਹੈ ਵੀਰ ਜੀ, ਰੇਟ ਕੁੱਲ 200 ਰੁਪਿਆ। ਚੈੱਕ ਕਰੋ ਵੀਰ ਜੀ ਮਾਲ, ਇਹਨੂੰ ਕਾਟਨ ਕਹੀ ਜਾਂਦੇ, 350, 300, 400-400 ਰੁਪਿਆ ਲਈ ਜਾਂਦੇ ਬਾਈ ਜੀ, ਸਿੱਲ ਨਾ ਪਟਾਓ। ਦੇਖੋ ਪੂਰਾ ਗੌਰ ਨਾਲ ਦੇਖੋ, ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਰੇਟ ਕਿੰਨਾ? 200, 200 ਰੁਪਿਆ ਰੇਟ ਹੈ ਵੀਰ ਜੀ, ਨੈਟ ਫਿੱਟ 200 ਰੁਪਿਆ ਰੇਟ। ਕੁਆਲਿਟੀ ਦੇਖੋ ਕਿੰਨੀ ਚੰਗੀ ਹੈ, ਸੋਹਣੀ ਹੈ ਕੁਆਲਿਟੀ ਵੀਰ ਜੀ, ਯਾਦ ਰੱਖੋ ਇੱਕ ਵਾਰੀ। ਆਹ ਦੇਖੋ ਕੁਆਲਿਟੀ, ਇਹ ਦੇਖੋ ਬਾਈ ਜੀ, ਆਪਣੇ ਕੋਲੇ ਇੰਨਾ ਮਾਲ ਪਿਆ ਵੀ ਜਿੰਨਾ ਕੋਈ ਸੀ ਸਲਾਹ ਕੋਈ ਓਨਾ ਲੈ ਲੇ ਵੀਰੇ, ਆਪਣੇ ਕੋਲੇ ਫੁੱਲ ਮਾਲ ਆ ਜਮਾ। ਕੋਈ 100 ਨਹੀਂ, ਕੋਈ 200 ਮੀਟਰ ਨਹੀਂ, ਭਾਵੇਂ 5000 ਮੀਟਰ ਲੈ ਲੇ ਤਾਂ ਵੀ ਆਪਾਂ ਦੇਵਾਂਗੇ ਵੀਰ ਜੀ। ਪੂਰਾ ਹੋਲਸੇਲ ਦਾ ਰੇਟ ਹੈ ਵੀਰ ਜੀ। ਇਹ ਆਹ ਦੇਖੋ, ਇਹਦਾ ਰੇਟ ਵੀਰ ਜੀ 200 ਰੁਪਿਆ ਰੇਟ ਹੈ। ਕੰਚ ਵਰਗਾ ਮਾਲ ਹੈ ਵੀਰ ਜੀ। ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਜ਼ਰੂਰ ਆ ਕੇ ਕੱਪੜਾ ਚੈੱਕ ਕਰੋ, ਹੌਲਾ ਫੁੱਲ ਵਰਗਾ ਕੱਪੜਾ ਹੈ।
ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ। ਇਹ ਚੈੱਕ ਕਰੋ ਬਾਈ ਜੀ, ਦੇਖੋ ਕੱਪੜਾ ਬਾਈ ਜੀ, ਬੜਾ ਵਧੀਆ ਕੱਪੜਾ। ਇਹਦੇ 'ਚ design ਆਪਾਂ ਨੂੰ 200 design ਮਿਲ ਜੂ ਵੀਰ ਜੀ, ਇਹਦੇ 'ਚੋਂ 200 design ਮਿਲ ਜੂ। ਇਹਦੇ ਵਿੱਚ ਵਿੱਚ ਜਿੰਨਾ ਮਰਜ਼ੀ design ਲੈ ਲਿਓ ਬਾਈ ਜੀ। ਤੇ ਇਹਦਾ ਰੇਟ 200 ਰੁਪਿਆ ਰੇਟ ਹੈ ਵੀਰ ਜੀ ਨੈਟ। ਜਿੰਨਾ ਮਰਜ਼ੀ ਕੱਪੜਾ ਲੈ ਲਓ ਕੋਈ, ਜਿਹੜਾ ਕੋਈ ਬੰਦ ਫੱਟੀ ਲੈ ਲੂ, ਕੋਈ ਮਾੜਾ ਮੋਟਾ ਲੈਸ ਪੈਸ ਹੋਰ ਕਰ ਦਿਆਂਗੇ। ਜਿਹੜਾ ਮੇਰਾ ਵੀਰ ਭਰਾ ਕੋਈ ਬੰਦ ਫੱਟੀ ਲੈ ਲੂ ਨਾ ਦੁਕਾਨਦਾਰ, ਉਹਨੂੰ ਕੋਈ ਲੈਸ ਹੋਰ ਕਰ ਦਿਆਂਗੇ। ਬਾਈ ਬਣ ਕੇ ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ। ਰੇਟ ਇਹਦਾ ਕੁੱਲ 200 ਰੁਪਿਆ। ਇੱਕ ਵਾਰ ਤੁਹਾਨੂੰ ਦਿਖਾਉਣਾ ਕਾਟਨ ਵੀਰ ਜੀ, 1 ਮਿੰਟ ਹੀ ਹੋਰ ਲਾਵਾਂਗੇ ਬਾਈ ਜੀ, ਆ ਜਾਓ। ਆਹ ਦੇਖੋ ਵੀਰ ਜੀ, ਕਾਟਨ ਆ ਪਿਆ ਮਾਲ ਆਪਣੇ ਕੋਲੇ, ਚੈੱਕ ਕਰੋ, ਕਾਟਨ ਚੈੱਕ ਕਰੋ। ਆਹ ਦੇਖੋ ਵੀਰ ਜੀ ਮਾਲ ਕਾਟਨ ਦਾ, ਮੈਚਿੰਗ ਲੈ ਲਓ ਭਲੇ ਆਲ ਓਵਰ ਲੈ ਲਓ। ਉਧਰ ਦਿਖਾ ਦੇ ਖੂੰਜੇ 'ਚ। ਬਾਹਰ ਆਪਣੀਆਂ ਗੱਠਾਂ ਪਈਆਂ ਬਾਈ ਜੀ, ਹੁਣੀ ਮਾਲ ਆਇਆ, ਜਿੰਨੀ ਮਰਜ਼ੀ ਜਿੰਨੀ ਲੋੜ ਆ ਓਨਾ ਲੈ ਲਓ ਵੀਰ ਜੀ। ਮਾਲ ਆਪਣੇ ਕੋਲੇ ਵੱਡੀ ਪੱਧਰ ਤੇ ਆ। ਉਹ ਦੇਖੋ ਵੀਰ ਜੀ, ਗੱਠਾਂ ਆਈਆਂ ਪਈਆਂ, ਹੁਣੀ ਲਾਹਿਆ ਮਾਲ ਵੀਰ ਜੀ ਇਹ ਜੇ। ਜਿੰਨਾ ਮਰਜ਼ੀ ਲੈ ਲਓ ਮਾਲ, ਓਨਾ ਹੀ ਮਿਲ ਜੂ। ਆਹ ਦੇਖੋ ਵੀਰ ਜੀ, ਚੈੱਕ ਕਰੋ ਬਾਈ ਜੀ, ਕੱਪੜਾ ਕਹਿੰਦੇ ਨਾ ਬਾਈ ਜੀ ਭੁੱਖ ਲਹਿੰਦੀ ਹੈ ਜਮਾ। ਦੇਖੋ ਵੀਰ ਜੀ, 700 ਰੁਪਿਆ ਵੇਚਦੇ ਆ ਵੀਰ ਜੀ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਜਮਾ ਲੈਸ ਲਾਉਂਗਾ, ਜਮਾ ਲੈਸ। ਕੇਰਾਂ ਫੋਨ ਮਾਰ ਲਓ, ਫੋਨ ਮਾਰ ਕੇ ਪਤਾ ਲੱਗੂਗਾ। ਇਹਨੂੰ ਤਾਂ ਭਾਵੇਂ ਤਾਂ ਤੁਸੀਂ ਮੈਚਿੰਗ ਲੈ ਲਓ, ਭਲੇ ਤੁਸੀਂ ਆਲ ਓਵਰ ਲੈ ਲਓ, ਆਲ ਓਵਰ ਵੀ ਹੈਗਾ ਆਪਣੇ ਕੋਲੇ, ਜਿੰਨਾ ਸਲਾਹ ਓਨਾ ਲੈ ਲਓ। 700 ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਫੋਨ ਚੱਲ ਰਿਹਾ ਇੱਕ ਵਾਰੀ ਤੇ ਜਰੂਰ ਫੋਨ ਮਾਰ ਕੇ ਆਇਆ ਕਰੋ। ਆਪਣਾ ਬਾਈ ਜੀ ਆਹ ਪੂਰਾ ਐਡਰੈਸ ਆਪਣਾ ਦੇਖ ਲਓ, ਚੈੱਕ ਕਰ ਲਓ। ਆਪਣੀ ਦੁਕਾਨ ਮੂਹਰੇ ਪਿਆ ਹੁੰਦਾ ਹੈ Manjinder cloth house, ਤੀਰ ਛਾਪੇ ਹੋਏ ਆਪਣੇ। ਤੇ ਵੀਰ ਜੀ ਜਾਂਦੀ ਵਾਰ ਫਿਰ ਬੇਨਤੀ ਇਹੀ ਕਰਦਾ ਵੀਰ ਬਣ ਕੇ, ਮੈਂ ਹੱਥ ਬੰਨ੍ਹ ਕੇ ਬੇਨਤੀ ਮੇਰੀ ਇਹੀ ਹੈ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ ਬਣ ਕੇ, ਸਾਰੇ ਪਤਾ ਲੱਗ ਜੇ, ਸ਼ੇਅਰ ਜ਼ਰੂਰ ਕਰ ਦਿਓ। ਮੈਂ ਵਾਰ-ਵਾਰ ਇਹੀ ਕਹਿਣਾ ਬਾਈ ਜੀ, ਆਪਣੇ ਕੋਲੇ ਕੋਈ ਖਰਚਾ ਨਹੀਂ, ਹੋਲਸੇਲ ਦਾ ਕੰਮ ਹੈ। ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਮੈਂ ਖਾਸ ਕਰਕੇ ਲੈਸ ਲਾਉਣਾ, ਕਿਉਂਕਿ ਹਰ ਇੱਕ ਦਾ ਕੰਮ ਚੱਲਦਾ ਰਹੇ ਵੀਰ ਜੀ, ਛਿੱਲ ਪੱਟਣ ਵਾਲਾ ਆਪਣਾ ਕੋਈ ਕੰਮ ਨਹੀਂ। ਫਿਰ ਵਾਰ-ਵਾਰ ਇਹੀ ਕਹਿਣਾ ਵੀਰ ਜੀ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ। Manjinder cloth house, ਪਿੰਡ ਮਾਈਸਰ ਖ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।